ਕਿੱਥੇ ਚੱਲੇ ਹੋ?
ਸਕੂਲ।
ਸਕੂਲ ਕਿਉਂ ਚੱਲੇ ਹੋ ਤੁਸੀਂ?
ਪੜ੍ਹਨ ਵਾਸਤੇ ਪੈਸੇ ਵੀ ਨਾ ਹੈਗੇ।
ਹਾਂ, ਕੀ ਕੀ ਖਰੀਦਿਆ ਫਿਰ ਸਕੂਲ ਜਾਣ ਵਾਸਤੇ ਤੇ ਕੀ ਕੀ ਲਿਆ?
ਬੈਗ ਤੋੜੇ, ਟਿਫਨ, ਐਪੂ।
ਕਿੱਥੇ ਚੱਲੇ ਹੋ ਅੱਜ?
ਸਕੂਲ।
ਸਕੂਲ। ਸਕੂਲ ਕੌਣ ਲੈ ਕੇ ਜਾ ਰਿਹਾ ਤੇ ਕਿਉਂ ਚੱਲੇ ਹੋ?
ਸੰਸਾਰੇ।
ਹਾਂ, ਕੌਣ ਲੈ ਕੇ ਜਾ ਰਿਹਾ?
ਡੈਡੀ, ਬਾਬਾ ਜੀ।
ਹੂੰ ਕਿਉਂ ਚੱਲੇ ਹੋ ਸਕੂਲ?
ਪੜੂੰਗਾ।
ਉੱਥੇ ਜਾਣਾ ਵਧੀਆ ਲੱਗਦਾ ਤੁਹਾਨੂੰ?
ਹਾਂ।
ਇਸ ਹਫ਼ਤੇ ਕੈਨੇਡਾ ਦੇ ਵਿੱਚ ਪੱਤਝੜ ਦੇ ਸਕੂਲ ਸੈਸ਼ਨ ਦੀ ਸ਼ੁਰੂਆਤ ਹੋ ਗਈ ਹੈ। ਸਕੂਲੀ ਬੱਚਿਆਂ ਨੇ ਮੋਢਿਆਂ ਤੇ ਬਸਤੇ ਪਾ ਕੇ ਸਕੂਲ ਜਾਣਾ ਸ਼ੁਰੂ ਕਰ ਦਿੱਤਾ ਹੈ। ਅੱਜ ਬਰੈਂਮਪਟਨ ਵਿੱਚ ਵੀ ਅਜਿਹੇ ਕਾਫੀ ਪੰਜਾਬੀ ਪ੍ਰਵਾਸੀ ਪਰਿਵਾਰ ਸਨ ਜਿਨ੍ਹਾਂ ਦੇ ਬੱਚੇ ਪਹਿਲੀ ਵਾਰ ਕੈਨੇਡਾ ਵਿੱਚ ਸਕੂਲ ਜਾ ਰਹੇ ਸਨ। ਇਹਨਾਂ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਉਹਨਾਂ ਦੇ ਬੱਚੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਰਹੇ ਹਨ ਅਤੇ ਇੱਕ ਨਵੀਂ ਦੁਨੀਆ ਦੇ ਵਿੱਚ ਦਾਖਲ ਹੋ ਰਹੇ ਹਨ। ਮਨਜੀਤ ਮੱਲੀ ਅਤੇ ਰਾਜਵਿੰਦਰ, ਜੋ ਆਪਣੇ ਬੇਟੇ ਸਮਰ ਨੂੰ ਪਹਿਲੀ ਵਾਰ ਸਕੂਲ ਛੱਡਣ ਜਾ ਰਹੇ ਸਨ, ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਖੁਸ਼ੀ ਵੀ ਹੈ ਅਤੇ ਉਹ ਨਰਵਸ ਵੀ ਹਨ ਕਿਉਂਕਿ ਉਹ ਕਦੇ ਆਪ ਕੈਨੇਡਾ ਵਿੱਚ ਸਕੂਲ ਨਹੀਂ ਗਏ ਅਤੇ ਉਹ ਕੈਨੇਡਾ ਦੇ ਸਕੂਲੀ ਸਿਸਟਮ ਤੋਂ ਅਣਜਾਣ ਹਨ।
ਕਿਉਂਕਿ ਅਸੀਂ ਇੰਡੀਆ ਪੜ੍ਹੇ ਹੋਏ ਹਾਂ, ਇੰਡੀਆ ਦੇ ਸਕੂਲ ਦੇ ਸਿਸਟਮ ਦੇ ਹਿਸਾਬ ਨਾਲ ਅਸੀਂ ਉਹ ਚੀਜ਼ ਤੁਹਾਨੂੰ ਪਤਾ ਵਾ, ਪਰ ਕੈਨੇਡੀਅਨ ਸਕੂਲ ਦੇ ਵਿੱਚ ਬੱਚੇ ਪਹਿਲੀ ਵਾਰ ਜਾ ਰਿਹਾ ਵਾ ਅਤੇ ਇੰਡੀਆ ਤੋਂ ਸਕੂਲ ਦੀ ਸਿਸਟਮ ਦੀ ਨੌਲੇਜ ਸੀਗੀ, ਇੱਥੇ ਹੁਣ ਥੋੜ੍ਹਾ ਥੋੜ੍ਹਾ ਪਤਾ ਲੱਗੂਗਾ। ਜਿਵੇਂ ਹੁਣ ਅਸੀਂ ਐਕਸਾਈਟਡ ਸੀਗੇ ਬਹੁਤ, ਬੈਗ ਖਰੀਦਿਆ ਇਹਦੇ ਲਈ, ਕੱਪੜੇ, ਸ਼ੂਜ਼, ਐਵਰੀਥਿੰਗ ਨਾ। ਅਤੇ ਦੇਖੋ ਹੁਣ ਸਕੂਲ 'ਚ ਇਹਦਾ ਦਿਲ ਲੱਗਦਾ ਜਾਂ ਨਹੀਂ ਲੱਗਦਾ ਨਾ। ਇਹਦੀ ਮੰਮੀ ਨੂੰ ਵੀ ਇਹੀ ਹੈ ਕਿ ਕਿਤੇ ਮੈਨੂੰ ਕੰਮ ਤੋਂ ਵਾਪਸ ਨਾ ਆਉਣਾ ਪੈ ਜਾਵੇ ਨਾ, ਕਿ ਜਿਹਨੇ ਦਿਲ ਨਾ ਲਗਾਇਆ, ਅਤੇ ਹੋਪਫੁਲੀ ਨਵੇਂ ਫਰੈਂਡ ਬਣਾਊ।
ਅੱਜ ਸਕੂਲ ਜਾ ਰਹੇ ਪੰਜਾਬੀ ਪਰਿਵਾਰਾਂ ਦੇ ਇਹਨਾਂ ਬੱਚਿਆਂ ਲਈ ਅੰਗਰੇਜ਼ੀ ਵਿੱਚ ਗੱਲ ਕਰਨਾ ਵੀ ਇੱਕ ਚੁਣੌਤੀ ਸੀ। ਦਰਸ਼ਨ ਸਿੰਘ ਝੱਲੀ, ਜੋ ਆਪਣੇ ਪੋਤੇ ਜੋਬਨ ਸਿੰਘ ਨੂੰ ਸਕੂਲ ਛੱਡਣ ਪਹਿਲੀ ਵਾਰ ਜਾ ਰਹੇ ਸਨ, ਉਹ ਕਹਿੰਦੇ ਹਨ ਕਿ ਉਹ ਭਾਵੁਕ ਮਹਿਸੂਸ ਕਰ ਰਹੇ ਹਨ ਕਿਉਂਕਿ ਉਹਨਾਂ ਨੇ ਕਦੇ ਸੋਚਿਆ ਨਹੀਂ ਸੀ ਕਿ ਉਹ ਆਪਣੀ ਤੀਜੀ ਪੀੜ੍ਹੀ ਨੂੰ ਕੈਨੇਡਾ ਵਿੱਚ ਸਕੂਲ ਛੱਡਣ ਜਾਣਗੇ।
ਕੀ ਤੁਸੀਂ ਆਪਣੇ ਨਿਆਣਿਆਂ ਨੂੰ ਕਦੇ ਯਾਦ ਹੋਣਾ ਇੰਡੀਆ 'ਚ ਸਕੂਲ ਛੱਡ ਕੇ ਆਏ ਸੀ, ਅੱਜ ਤੁਹਾਡੀ ਤੀਜੀ ਪੀੜ੍ਹੀ ਹੋ ਗਈ, ਤੁਹਾਡੇ ਦੋਹਤੇ ਤੁਹਾਡੇ ਪੋਤੇ ਸਕੂਲ ਜਾ ਰਹੇ ਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ। ਅੱਜ ਬੱਚਿਆਂ ਨੂੰ, ਪੋਤਿਆਂ ਨੂੰ ਲੈ ਕੇ ਚੱਲੇ ਆ, ਮਾਲਕ ਦਾ ਬੜਾ ਸ਼ੁਕਰਾਨਾ। ਠੀਕ ਆ, ਓਕੇ ਆ।
ਹੋਰ ਕੁਝ ਤੁਸੀਂ ਕਹਿਣਾ ਚਾਹੁੰਦੇ ਹੋਵੋ, ਬੱਚਿਆਂ ਵਾਸਤੇ ਕੀ ਕੀ ਖਰੀਦਦਾਰੀ ਕੀਤੀ?
ਬੱਚਿਆਂ ਵਾਸਤੇ ਬੈਗ ਲਏ ਆ, ਇਹਨਾਂ ਦੇ ਟਿਫਨ ਬੈਗ ਲਏ ਆ ਫੂਡ ਵਾਸਤੇ, ਤੇ ਹੋਰ ਜੋ ਨਿੱਕੀਆਂ ਨਿੱਕੀਆਂ ਚੀਜ਼ਾਂ ਕਿ ਸਕੂਲ ਵਾਲਿਆਂ ਨੇ ਦੱਸੀਆਂ ਸੀ ਉਹ ਵੀ ਲਈਆਂ ਨੇ, ਤੇ ਬਹੁਤ ਵਧੀਆ ਲੱਗ ਰਿਹਾ। ਗੌਰਮੈਂਟ ਦਾ ਉਪਰਾਲਾ ਬਹੁਤ ਸ਼ਾਨਦਾਰ ਆ, ਸਕੂਲ ਬੜੇ ਸੋਹਣੇ ਬਣੇ ਆ ਬੱਚਿਆਂ ਲਈ ਇੱਥੇ, ਇੰਡੀਆ ਨਾਲੋਂ ਬਹੁਤ ਬੈਟਰ ਆ।
ਪਹਿਲਾਂ ਤੋਂ ਸਕੂਲ ਜਾਂਦੇ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਸੀ ਕਿ ਉਹਨਾਂ ਦੇ ਬੱਚੇ ਬੇਸਬਰੀ ਨਾਲ ਸਕੂਲ ਦੁਬਾਰਾ ਖੁੱਲ੍ਹਣ ਦੀ ਉਡੀਕ ਕਰ ਰਹੇ ਸਨ।
ਤਾਂ ਇਹ ਸਾਡਾ ਜੋ ਬੇਟਾ ਖੁਸ਼ੀ ਬਹੁਤ ਆ, ਕਹਿੰਦਾ ਮੈਂ ਐਕਸਾਈਟਡ ਹਾਂ, ਜਦੋਂ ਅੱਜ ਉੱਠਿਆ ਵੀ ਮੈਂ ਸਕੂਲ ਜਾਣਾ ਹੈਗਾ, ਤੇ ਇਹਨੂੰ ਵੀ ਫੀਲਿੰਗ ਹੈ, ਘਰੇ ਬੋਰ ਹੋ ਰਹੇ ਸੀ, ਸਕੂਲੇ ਜਾ ਰਹੇ ਨੇ, ਵਧੀਆ ਲੱਗ ਰਿਹਾ ਇਹਨਾਂ ਨੂੰ ਨਾ। ਹਾਂ।
ਤੁਸੀਂ ਕਿੱਥੇ ਚੱਲੇ ਹੋ?
ਸਕੂਲ।
ਸਕੂਲ ਪਹਿਲੀ ਵਾਰ ਚੱਲੇ ਹੋ ਕਿ ਪਹਿਲਾਂ ਵੀ ਗਏ ਹੋ?
ਪਹਿਲਾਂ।
ਪਹਿਲਾਂ ਵੀ ਗਏ ਹੋ। ਵਧੀਆ ਲੱਗਦਾ ਸਕੂਲ ਜਾਣਾ?
ਕੀ ਕੀ ਤਿਆਰੀਆਂ ਕੀਤੀਆਂ ਅੱਜ?
ਬਸ ਜੀ, ਘਰ ਇਹਨਾਂ ਦੇ ਕੱਪੜਿਆਂ ਦੇ ਤਿਆਰੀ, ਸ਼ੂ ਵਗੈਰਾ, ਸਾਰਾ ਖਾਣ ਪੀਣ ਦਾ ਰੈਡੀ ਕਰਨਾ ਸੀਗਾ ਅਤੇ ਉਹ ਉਹਦਾ ਕਰਕੇ ਫਿਰ ਅੱਜ ਕਰਿਆ ਜੀ ਸਰ।
ਜਿੱਦਾਂ ਤੁਸੀਂ ਇੰਡੀਆ 'ਚ ਵੀ ਸਕੂਲ ਜਾਂਦੇ ਸੀ ਤੇ ਤੁਹਾਨੂੰ ਤੁਹਾਡੇ ਘਰ ਦੇ ਕਦੇ ਛੱਡਣ ਗਏ ਹੋਣਗੇ, ਅੱਜ ਤੁਸੀਂ ਆਪਣੇ ਬੇਟੇ ਨੂੰ ਛੱਡਣ ਜਾ ਰਹੇ ਹੋ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕੀ ਫਰਕ ਮਹਿਸੂਸ ਕਰ ਰਹੇ ਹੋ?
ਹਾਂ, ਇੰਡੀਆ 'ਚ ਤਾਂ ਵੱਡੇ ਸਟੂਡੈਂਟ ਜਿਹੜੇ ਹੁੰਦੇ ਸੀ, ਆਪਦੇ ਭੈਣ ਭਰਾ ਉਹਨਾਂ ਨਾਲ ਚਲੇ ਜਾਂਦੇ। ਇੱਥੇ ਸਾਰੇ ਪੇਰੈਂਟਸ, ਮਾਂ ਪਿਓ ਛੱਡਣ ਆਉਂਦੇ ਆ ਹੈ ਨਾ, ਅਤੇ ਵਧੀਆ ਲੱਗਦਾ ਜੀ ਆਪਦੇ ਬੱਚੇ ਨੂੰ ਸਕੂਲ ਛੱਡਣ ਜਾਣ ਦਾ।
ਇਸ ਹਫ਼ਤੇ ਸ਼ੁਰੂ ਹੋਇਆ ਇਹ ਸਮੈਸਟਰ ਹੁਣ ਕ੍ਰਿਸਮਸ ਦੀਆਂ ਛੁੱਟੀਆਂ ਵਿੱਚ ਜਾ ਕੇ ਖਤਮ ਹੋਵੇਗਾ। Jaspreet Pandher, Omni News, Brampton.